ਤਾਂ ਪਿੰਡ ਸੁਖਣ ਵਾਲਾ ਦੇ ਨੌਜਵਾਨ ਦੀ ਪੋਸਟਮਾਰਟਮ ਰਿਪੋਰਟ ਆ ਚੁੱਕੀ ਹੈ। ਤਾਂ ਉਹਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਉਸ ਨੌਜਵਾਨ ਦਾ ਗਲ ਘੋਟਣ ਤੋਂ ਪਹਿਲਾਂ ਉਸ ਨੂੰ ਜ਼ਹਿਰ ਦਿੱਤਾ ਗਿਆ ਸੀ, ਫਿਰ ਉਸ ਦਾ ਗਲ ਘੋਟਿਆ ਗਿਆ। ਤੇ ਉਹਦੀ ਪਤਨੀ ਪੁਲਿਸ ਦੇ ਕੋਲੇ ਸਾਫ਼ ਮੰਨੀ ਹੈ ਕਿ ਉਸ ਨੇ ਆਪਣੇ ਘਰ ਵਾਲੇ ਦੀਆਂ ਬਾਹਾਂ ਫੜੀਆਂ ਸੀ ਤਾਂ ਜੋ ਉਹਦਾ ਪ੍ਰੇਮੀ ਚੰਗੀ ਤਰ੍ਹਾਂ ਨਾਲ ਉਸ ਨੌਜਵਾਨ ਦਾ, ਉਹਦੇ ਘਰ ਵਾਲੇ ਦਾ ਗਲ ਘੋਟ ਸਕੇ। ਇਸ ਤੋਂ ਇਲਾਵਾ 10 ਤੋਂ 12 ਜਗ੍ਹਾਵਾਂ ਤੇ ਉਸ ਮੁੰਡੇ ਦੇ ਸਰੀਰ ਤੇ ਜਿਹੜੇ ਸੱਟਾਂ ਦੇ ਨਿਸ਼ਾਨ ਸੀਗੇ। ਜਦੋਂ ਪਿੰਡ ਵਾਲੇ, ਉਹਦੇ ਰਿਸ਼ਤੇਦਾਰ ਘਰ ਆਉਂਦੇ ਐ, ਉਸ ਮੁੰਡੇ ਨੂੰ ਛੱਤ ਤੇ ਦੇਖਦੇ ਐ, ਤਾਂ ਬਹੁਤ ਬੁਰੀ ਤਰ੍ਹਾਂ ਉਸ ਨੌਜਵਾਨ ਦੀ ਹਾਲਤ ਕੀਤੀ ਹੋਈ ਸੀ। ਉਹਦੇ ਕੇਸ ਖੁੱਲ੍ਹੇ ਸੀ, ਉਹਦੀ ਬਨੈਣ ਜਿਹੜੀ ਪਾੜੀ ਹੋਈ ਸੀ, ਕੱਲਾ ਅੰਡਰਵੀਅਰ ਦੇ ਵਿੱਚ ਛੱਤ ਤੇ ਉਹ ਨੌਜਵਾਨ ਹੈ ਜਿਹੜਾ ਪਿਆ ਸੀਗਾ। ਕਾਫੀ ਸੱਟਾਂ, ਕਾਫੀ ਝਰੀਟਾਂ, ਖਰੋਚਾਂ, ਕਈ ਡੂੰਘੇ ਸੱਟ ਦੇ ਨਿਸ਼ਾਨ ਉਸ ਨੌਜਵਾਨ ਦੇ ਸਰੀਰ ਤੇ ਲੱਗੇ ਹੋਏ ਸੀਗੇ। ਤੇ ਹੁਣ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਚੁੱਕੀ ਹੈ, ਜਿਹਦੇ ਵਿੱਚ ਜ਼ਹਿਰ ਸਾਬਤ ਹੋ ਗਿਆ ਕਿ ਉਸ ਨੌਜਵਾਨ ਨੂੰ ਪਹਿਲਾਂ ਜ਼ਹਿਰ ਦਿੱਤਾ ਗਿਆ, ਫਿਰ ਗਲ ਘੋਟਿਆ ਗਿਆ। ਪੂਰੀ ਤਰ੍ਹਾਂ ਤਸੱਲੀ ਕੀਤੀ ਗਈ ਕਿ ਇਹ ਮੁੰਡਾ ਕਿਤੇ ਬਚ ਨਾ ਜਾਵੇ। ਇਸ ਤੋਂ ਬਾਅਦ ਉਹ ਆਸ਼ਕ ਜਿਹੜਾ ਆਪਣੇ ਦੋਸਤ ਨਾਲ ਰਫੂ ਚੱਕਰ ਹੁੰਦਾ ਹੈ ਤੇ ਦਾਰੂ ਨਾਲ ਰੱਜਿਆ ਰਹਿੰਦਾ ਹੈ, ਦਿਨੇ ਵੀ ਦਾਰੂ ਪੀਂਦਾ ਹੈ। ਜਿਸ ਦਿਨ ਇਹ ਵਾਰਦਾਤ ਨੂੰ ਅੰਜਾਮ ਦੇਣ ਆਇਆ, ਉਸ ਦਿਨ ਵੀ ਉਸ ਨੇ ਦਾਰੂ ਪੀਤੀ ਹੋਈ ਸੀ ਤੇ ਇਹ ਕੁੜੀ ਵੀ ਕਹਿੰਦੇ ਦਾਰੂ ਪੀਂਦੀ ਰਹੀ ਹੈ। ਹੋ ਸਕਦਾ ਉਸ ਰਾਤ ਨੂੰ ਕੁੜੀ ਨੇ ਵੀ ਦਾਰੂ ਪੀਤੀ ਹੋਵੇ। ਆਏ ਦਿਨ ਨਿੱਤ ਨਵੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਬੜੀ ਨਿੰਦਣਯੋਗ ਘਟੀਆ ਕਰਤੂਤ ਇਸ ਕੁੜੀ ਨੇ ਜਿਹੜੀ ਕੀਤੀ ਹੈ।